ਜਾਂ ਤਾਂ ਇੱਕ ਉੱਪਰ ਹੋਰ ਲੱਗ ਜਾਂਦਾ ਹਨਾ, ਜਮਾ ਸਿੱਧਾ ਸਿੱਧਾ ਹੋ ਜਾਂਦਾ।
ਨਹੀਂ, ਨਹੀਂ।
ਹੈਂ?
ਐਂਡ ਦਾ ਤਾਂ ਕਰਾ ਕੇ ਠੀਕ। ਆਪ ਨੂੰ ਹੱਥ ਪੈਂਦਾ ਸੀ, ਉਹ ਮਸਲਾ ਹੱਲ ਹੋ ਗਿਆ।
ਉਹ ਕਿਹਦਾ ਜਿਹੜਾ ਤੁਸੀਂ ਲਿਫਾਫੇ ਜਿਹੇ 'ਚ ਕੱਪੜੇ ਜਿਹੇ ਲੈ ਕੇ ਆਏ ਸੀ? ਲਿਫਾਫੇ ਜਿਹੇ 'ਚ ਕਿਹਦਾ ਸੂਟ ਜਾ?
ਆਪਾਂ ਇਹਨੂੰ
ਅਰੇ ਐਂ ਕਰ ਦਿੰਦਾ।
ਹਾਂ।
ਲਾ
ਕਿੱਥੇ ਆ?
ਅਮਨ, ਇੱਕ ਕੰਮ ਕਰਨਾ ਪੈਣਾ ਤੈਨੂੰ। ਹੈਂ? ਕਿੰਨਾ ਮੋਟਾ ਕੱਪੜਾ ਵਾ। ਸਬਜ਼ੀ ਬਣ ਗਈ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਨਵੇਂ ਬਲੌਗ 'ਚ ਤੁਹਾਡਾ ਸਵਾਗਤ ਹੈ ਜੀ। ਸਬਜ਼ੀ ਇੱਧਰ ਆਪਣੀ ਬਣ ਗਈ ਆ, ਆਟਾ ਆਪਾਂ ਗੁੰਨ ਕੇ ਰੱਖ ਲਿਆ, ਹੁਣ ਰੋਟੀ ਬਣਾਉਣੀ ਆ। ਮੈਂ ਨਾ ਉਹਦੀ ਅਰਮਾਨ ਦੀ ਸ਼ਰਟ ਧੋ ਕੇ ਸੁਕਾ ਵੀ ਦਿੱਤੀ, ਬਸ ਤਾਰ ਤੇ ਪਾਇਆ। ਮਤਲਬ ਇੱਕ ਸੂਟ ਹੋ ਮੇਰਾ, ਸੁਕਾਏ ਪਏ ਨੇ, ਉਹਨਾਂ ਨੂੰ ਸਿਰਫ ਤਾਰ ਤੇ ਪਾਇਆ। ਠੀਕ ਹੈ। ਕੱਲ੍ਹ ਆਪਾਂ ਗਏ ਹੋਏ ਸੀ ਜੀ ਪਿੰਡ ਤੇ ਮੈਂ ਦਵਾਈ ਲੈਣ ਗਈ ਸੀ, ਬਸ ਮੈਨੂੰ ਇੱਕ ਦਿਨ ਰਹਿਣਾ ਪੈ ਗਿਆ। ਮਗਰ ਇੰਨੇ ਫੋਨ ਕੱਪੜਿਆਂ ਵਾਲਿਆਂ ਦੇ, ਛੇਤੀ ਸਾਡਾ ਸੂਟ ਬਣ ਗਿਆ, ਸਾਡਾ ਰਹਿ ਗਿਆ, ਐਂ ਹੋ ਗਿਆ। ਇੰਨਾ ਚਿੱਤ ਖਿੱਝ ਜਾਂਦਾ ਵੀ ਇੱਕ ਦਿਨ ਮੈਨੂੰ ਰਹਿਣਾ ਪੈ ਗਿਆ। ਐਂ ਹੋ ਗਿਆ ਵੀ ਇੱਕ ਦਿਨ 'ਚ ਕਿੰਨੇ ਕੁ ਨਾਲੇ ਬਣ ਜਾਣਗੇ। ਠੀਕ ਆ ਵੀ ਜਾਵਾਂਗੇ ਵੀ ਪਤਾ ਸੀਗਾ ਵੀ ਜਾਣਾ ਗਾ ਹਨਾ, ਜਾਣ ਆਉਣ ਨੂੰ ਵੀ ਟਾਈਮ ਲੱਗਦਾ, ਫਿਰ ਆ ਕੇ ਵੀ ਰੈਸਟ ਕਰਨੀ ਹੁੰਦੀ ਹੈਗੀ। ਤੇ ਕੰਮ ਹੁਣ ਆਪਣਾ ਇਕੱਠਾ ਹੋ ਗਿਆ। ਇੱਕ ਦਿਨ ਅਸੀਂ ਪਰਸੋਂ ਚਲੇ ਗਏ ਸੀ ਅਸੀਂ ਫਤਿਹਗੜ੍ਹ ਸਾਹਿਬ, ਤੇ ਉੱਥੇ ਅਸੀਂ ਆ ਤਾਂ ਸ਼ਾਮ ਨੂੰ ਗਏ ਸੀਗੇ, ਤੇ ਪਰ ਉਸ ਦਿਨ ਵੀ ਨਹੀਂ ਕੋਈ ਕੰਮ ਹੋਇਆ। ਤੇ ਕੱਲ੍ਹ ਮੈਂ ਉੱਧਰ ਦਵਾਈ ਲੈਣ ਚਲੀ ਗਈ, ਉੱਧਰ ਵੀ ਨਹੀਂ ਕੰਮ ਹੋਇਆ ਕੋਈ। ਤੇ ਹੁਣ ਆਪਾਂ ਬਣਾਉਂਦੇ ਹਾਂ ਜੀ ਰੋਟੀ, ਸਬਜ਼ੀ ਆਪਣੀ ਬਣ ਗਈ ਹੈ, ਰੋਟੀ ਬਣਾਉਂਦੇ ਆਂਗੇ। ਤੇ ਰੋਟੀ ਰੂਟੀ ਬਣਾ ਕੇ ਦੇਖਦੇ ਆਂਗੇ, ਜੇ ਕੋਈ ਸੂਟ ਕਟਿੰਗ ਹੋਇਆ ਤਾਂ ਠੀਕ ਆ, ਨਹੀਂ ਮੈਨੂੰ ਤਾਂ ਥਕਾਵਟ ਬਹੁਤ ਹੋਈ ਪਈ ਹੈਗੀ। ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ। ਚੈਨਲ ਤੇ ਪਹਿਲੀ ਵਾਰ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ।
ਦੇਖ ਲਓ, ਪੇਕਾ ਪਿੰਡ ਵੀ ਉਹੀ ਆਪਦਾ ਪਿੰਡ ਹੁੰਦਾ ਗਾ ਜਿੱਥੇ ਆਪਾਂ ਰਹਿ ਕੇ ਆਉਂਦੇ ਆਂਗੇ। ਦੇਖ ਲਓ, ਇੰਨਾ ਚਿਰ, ਇੰਨੇ ਸਾਲ ਆਪਾਂ ਉੱਥੇ ਹੀ ਰਹੇ ਆਂਗੇ ਤੇ ਫਿਰ ਉਹ ਵੀ ਘਰ ਓਪਰਾ ਲੱਗਣ ਲੱਗ ਜਾਂਦਾ, ਜੀਅ ਨਹੀਂ ਲੱਗਦਾ ਹੈਗਾ ਇੱਕ ਦਿਨ ਜਾ ਕੇ। ਆਪਦੇ ਕੰਮਾਂ ਦਾ, ਆਪਦੇ ਵੱਸ ਦਾ ਹੀ ਹੋਈ ਜਾਂਦਾ ਗਾ ਵੀ ਘਰੇ ਜਾ ਕੇ ਆਹ ਵੀ ਕੰਮ ਕਰਨੇ ਸੀ, ਆਹ ਵੀ ਕਰਨੇ ਸੀਗੇ। ਫਿਰ ਉਸੇ ਘਰੇ ਜੀਅ ਲੱਗਣੋਂ ਹਟ ਜਾਂਦਾ ਜਿੱਥੇ ਆਪਾਂ ਇੰਨੇ ਸਾਲ ਰਹਿ ਕੇ ਆਉਂਦੇ ਆਂਗੇ। ਉਹ ਘਰ ਬੇਗਾਨਾ ਲੱਗਣ ਲੱਗ ਜਾਂਦਾ, ਫਿਰ ਜਿਹੜਾ ਬੇਗਾਨਾ ਹੁੰਦਾ ਗਾ ਉਹ ਆਪਦਾ ਲੱਗਣ ਲੱਗ ਜਾਂਦਾ। ਮੰਦਰ 'ਚ ਕੀਰਤਨ ਹੁੰਦਾ ਇੱਥੇ, ਤੁਹਾਨੂੰ ਵਿੱਚ ਸੁਣਦਾ ਹੋਊਗਾ। ਆ ਕੇ ਸਾਰੇ ਕੱਪੜੇ ਕੁੱਪੜੇ ਧੋਤੇ। ਅਰਮਾਨ ਨੂੰ ਵੀ ਸਿਰ ਨਵ੍ਹਾਉਣ ਵਾਲਾ ਸੀ, ਕੇਸੀ ਨਵ੍ਹਾਉਣਾ ਸੀਗਾ, ਉਹਨੂੰ ਵੀ ਨਵ੍ਹਾਤਾ। ਤੇ ਕੱਪੜੇ ਕਾਫੀ ਇਕੱਠੇ ਹੋਏ ਪਏ ਸੀ, ਉਹ ਵੀ ਧੋਤੇ। ਤੇ ਹੁਣ ਸਿਰਫ ਇੱਕ ਉਹਦੀ ਟੀ-ਸ਼ਰਟ ਰਹਿੰਦੀ ਸੀ, ਉਹਦੇ ਵਿੱਚੋਂ ਰੰਗ ਨਿਕਲਦਾ ਗਾ। ਤੇ ਉਹ ਸੁਕਾ ਤਾਂ ਦਿੱਤੀ ਮੈਂ ਧੋ ਕੇ, ਮੈਂ ਸੁੱਕਣੀ ਪਾਉਣ ਵਾਲੀ ਸੀ। ਅਮਨ ਨੂੰ ਕਿਹਾ, ਮੈਂ ਕਿਹਾ ਤੂੰ ਸੁੱਕਣੀ ਪਾ ਆ, ਓਨੇ ਮੈਂ ਰੋਟੀ ਬਣਾ ਲਾਂ। ਫਟਾਫਟ ਆ ਕੇ ਜਿੰਨੇ ਕੰਮ ਹੋਏ ਮੈਂ ਕਿਹਾ ਚੱਲ ਕਰ ਲੈਣੀ, ਕੱਲ੍ਹ ਨੂੰ ਸਾਰਾ ਦਿਹਾੜੀ ਕੱਪੜਿਆਂ ਤੇ ਲੈ ਜਾਣੀ ਸੀ। ਚਲ ਕੋਈ ਨਾ, ਆਪੇ ਸੁੱਕੀ ਜਾਣਗੇ, ਧੁੱਪ ਨਿਕਲੇ ਚੱਕ ਕੇ ਬਾਹਰ ਪਾ ਦਾਂਗੇ, ਨਹੀਂ ਅੰਦਰ ਆ ਕੇ ਸੁੱਕਣੇ ਪਾ ਕੇ। ਮੈਂ ਰੋਟੀ ਬਣਾ ਲਾਂ ਜੀ ਤੇ ਫਿਰ ਆਪਾਂ ਰੁਕ ਕੇ ਗੱਲਬਾਤ ਕਰਦੇ ਹਾਂ। ਵਲੌਗ ਆਪਾਂ ਅੱਗੇ ਫੇਰ ਕੰਟੀਨਿਊ ਕਰਾਂਗੇ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਨੈਕਸਟ ਡੇ ਹੋ ਗਿਆ, ਕੱਲ੍ਹ ਆਪਾਂ ਵਲੌਗ ਸਟਾਰਟ ਕੀਤਾ ਸੀਗਾ ਤੇ ਟਾਈਮ ਹੈਗਾ ਗਾ ਹੁਣ ਮਾਰਨਿੰਗ ਦੇ 11 ਕੁ ਵੱਜੇ ਨੇਗੇ। ਕੰਮ ਕੁਮ ਆਪਾਂ ਸਾਰਾ ਕਰ ਲਿਆ ਗਾ ਤੇ ਹੁਣ ਆਪਾਂ ਸੂਟ ਕਟਿੰਗ ਕਰਨ ਲੱਗ ਜਾਂਗੇ। ਦੋ ਤਿੰਨ ਦਿਨ ਹੋ ਗਏ, ਤੁਹਾਨੂੰ ਪਤਾ ਹੀ ਹੈ ਕਿ ਆਪਾਂ ਤੋਂ ਲੱਗਿਆ ਨਹੀਂ ਗਿਆ ਗਾ, ਇਸ ਕਰਕੇ ਹੁਣ ਇੱਥੇ ਵੀ ਕੱਪੜੇ ਕੁੱਪੜੇ ਉਵੇਂ ਸਿੱਟੇ ਪਏ ਸੀਗੇ ਤੇ ਚੱਕ ਕੇ ਪਹਿਲਾਂ ਆਪਾਂ ਕਟਿੰਗ ਵਾਲਾ ਟੇਬਲ ਖਾਲੀ ਕਰ ਦਿਆਂਗੇ।
ਫਿਰ ਆਪਾਂ ਜਿਹਦੀ ਜਿਹਦੀ ਵਾਰੀ ਆਊ, ਉਸ ਤਰ੍ਹਾਂ ਆਪਾਂ ਸੂਟ ਕਟਿੰਗ ਕਰਾਂਗੇ। ਬੱਚੇ ਵੀ ਇੱਥੇ ਸਿੱਟ ਜਾਂਦੇ ਨੇ ਸਾਰੇ ਆਪਦੇ ਕੱਪੜੇ ਲਾਹ ਕੇ ਜਿਹੜੇ ਪਾਏ ਹੁੰਦੇ ਨੇਗੇ, ਯੂਨੀਫਾਰਮ ਪਾ ਕੇ, ਤੇ ਚਲੋ ਕੰਮ ਨਿਬੜਿਆ। ਅੱਧਾ ਘੰਟਾ ਤੇ ਇੱਥੇ ਸਫਾਈ ਕਰਨ ਨੂੰ ਹੀ ਲੱਗ ਜਾਂਦਾ, ਤਾਂ ਸਮਾਨ ਚੱਕ ਕੇ ਇੱਧਰ ਉੱਧਰ ਰੱਖਣ ਨੂੰ। ਇੰਨੇ ਵਿੱਚ ਨਹੀਂ ਇੱਕ ਕਮੀਜ਼ ਬਣ ਜਾਂਦਾ ਵਾ। ਕਸਟਮਰ ਆ ਗਏ ਜੀ, ਆਪਾਂ ਰੁਕ ਕੇ ਗੱਲ ਕਰਦੇ ਹਾਂ। ਮੈਂ ਚਾਹ ਵੀ ਨਹੀਂ ਬਣਾਈ ਤੈਨੂੰ, ਉਡੀਕਦੀ ਸੀ, ਮੈਂ ਕਿਹਾ ਅਰਮਾਨ ਆਊਗਾ ਫੇਰ ਹੀ ਚਾਹ ਬਣਾਵਾਂਗੇ। ਨਾ।
ਸਾਰੇ ਕੋਠੇ ਅੰਮੀ ਨੀਵੇਂ ਆ ਨਾ ਆਪਣੇ ਵਾਲੇ ਨਾਲੋਂ। ਸਾਰੇ ਕੋਠੇ ਨੀਵੇਂ ਆ, ਬਸ ਪੰਜ ਕੁ ਹੋਣਗੇ।
ਕੜਾ ਦੇਖ ਲੈ ਤੇਰਾ। 5 ਕੁ ਮਿੰਟ ਬਸ ਧੁੱਪੇ ਵਾਲ ਜੇ ਸੁਕਾ ਕੇ ਫਿਰ ਚੱਲਦੇ ਹਾਂ ਥੱਲੇ, ਚਾਹ ਬਣਾਉਂਦੇ ਹਾਂ ਨਾਲ।
2 ਮਿੰਟ 'ਚ ਬਣਾਉਣੀ ਆ? ਹੈਂ? 2 ਮਿੰਟਾਂ।
ਪੈਂਟ ਤੇਰੀ ਧੋਣ ਵਾਲੀ ਸੀ, ਮੈਂ ਤਾਂ ਧੋਤੀ। ਇੱਕ ਦਿਨ ਪਾਈ ਸੀ ਇਹ, ਦੋ ਦਿਨ?
ਮੈਂ ਇੱਕ ਦਿਨ ਵੀ ਨਹੀਂ ਪਾਈ।
ਫਿਰ ਇਹ ਬਾਹਰ ਕਾਹਤੋਂ ਸਿੱਟੀ ਪਈ ਸੀ?
ਮੈਨੂੰ ਨਹੀਂ ਪਤਾ।
ਕੱਲ ਪਾਈ ਤਾਂ ਹੋਈ ਸੀ ਤੇਰੇ ਜਦੋਂ ਆਏ ਆ।
ਉਹ ਤਾਂ ਆਲੀ ਪਾਈ ਹੋਈ ਸੀ।
ਇਹ ਵਾਲੀ ਥੋੜੋ, ਆਹ ਵਾਲੀ ਕਹਿੰਦੀ ਆ।
ਆਲੀ, ਓਏ ਓਏ, ਉਹ ਤਾਂ।
ਇਹੀ ਪਾਈ ਹੋਈ ਸੀ।
ਹਾਂ, ਫਿਰ ਉਹ ਰਾਤ ਨੂੰ ਪਾਈ ਸੀ।
ਪ੍ਰੈਸ ਬੰਦ ਕਰਨੀ ਆ।
ਉਹ ਲਾਈਟ ਬੰਦ ਕਰ ਦੇ।
ਕਰਤੀ ਪ੍ਰੈਸ ਬੰਦ।
ਲਓ ਜੀ, ਟਾਈਮ ਹੋ ਗਿਆ ਸ਼ਾਮ ਦੇ 5 ਵੱਜ ਗਏ ਨੇਗੇ ਤੇ ਮੈਂ ਆਹ ਸੂਟ ਕਟਿੰਗ ਕਰਕੇ ਹੁਣ ਹੁੰਨੇ ਰਸੋਈ ਵੱਲ ਨੂੰ ਦੇਖਦੇ ਹਾਂ ਦਾਲ ਸਬਜ਼ੀ ਦਾ। ਪਹਿਲਾਂ ਉਹ ਦੂਜਾ ਸੂਟ ਕਟਿੰਗ ਕਰਨ ਲੱਗੀ ਸੀਗੀ, ਉਹਦੀਆਂ ਹੁਣ ਮੈਨੂੰ ਬਾਹਾਂ ਦਾ ਚੇਤਾ ਨਹੀਂ ਵੀ ਕਿੰਨੀਆਂ ਬਣਾਉਣੀਆਂ ਨੇਗੀਆਂ। ਉਹਨੂੰ ਆਪਾਂ ਅੱਧਾ ਕਟਿੰਗ ਕਰਕੇ ਇਸ ਤਰ੍ਹਾਂ ਹੀ ਫੋਲਡ ਕਰਤਾ। ਹੁਣ ਆਪਾਂ ਆਹ ਵਾਲੇ ਨੂੰ ਕਰਨਾ ਕਟਿੰਗ। ਕੱਪੜੇ ਵੀ ਲਾਹ ਕੇ ਲਿਆਉਣੇ ਨੇ ਕੋਠੇ ਤੋਂ, ਕੱਪੜੇ ਵੀ ਸੁੱਕ ਗਏ ਹੋਣਗੇ, ਹੁਣ ਸਿੱਲੇ ਜਿਹੇ ਨਾ ਹੋ ਜਾਣ ਸੁਹਾਗੇ ਜਿਹੇ।
ਮੇਰਾ ਤਾਂ ਬਸ ਟਿਊਸ਼ਨ ਦਾ ਟਾਈਮ ਹੋ ਗਿਆ।
ਬਸ ਤੂੰ ਚਲੇ ਜਾਈਂ, ਮੈਂ ਵੀ ਆ ਕਰਨਾ ਨੂੰ ਫੋਲਡ ਜਿਹਾ, ਕਾਟਾਂ ਜਿਹੜੀਆਂ ਬਾਅਦ ਚੋਂ ਪਾ ਦੂੰਗੀ, ਫਿਰ ਮੈਂ ਕੱਪੜੇ ਲਾਹ ਕੇ ਲਿਆਉਣੀ ਹੈਗੀ। ਸਬਜ਼ੀ ਦੇਖਣੀ ਹੈ, ਸਬਜ਼ੀ ਬਣਾਉਣੀ ਹੈ। ਚਨੇ ਭਿਉਂਤੇ ਪਏ ਨੇ ਹੁਣ ਤਾਂ, ਬਰੀਕ ਜਿਹੇ ਚਨੇ ਨੇਗੇ ਇਹ, ਇਹਦੇ ਵਿੱਚ ਵੀ ਭਿਉਣਾ ਹੁੰਦਾ ਰਾਤ ਨੂੰ।
ਹਾਂ।
ਬਰੀਕ ਜਿਹੇ ਨੇ ਚਨੇ, ਦੇਖਦੇ ਆਂਗੇ ਵੱਧ ਸੀਟੀਆਂ ਲਵਾਉਣੀਆਂ ਪੈਣਗੀਆਂ। ਚਲੋ ਠੀਕ ਹੈ ਜੀ, ਅੱਜ ਦੇ ਵਲੌਗ the and we ਆਪਾਂ ਇੱਥੇ ਹੀ ਕਰਦੇ ਹਾਂ। ਮਿਲਦੇ ਹਾਂ ਕੱਲ੍ਹ ਨੂੰ ਕਿਸੇ ਹੋਰ ਸੋਹਣੇ ਜਿਹੇ ਵਲੌਗ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।